ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਵਿਚਾਰਧਾਰਾ ਦੇ ਨਾਲ। ਵਧੀਆ ਲੱਗੀ ਲਾਈਕ ਜ਼ਰੂਰ ਕਰਨਾ। ਅੱਜ ਗੱਲ ਕਰਦੇ ਹਾਂ ਸੰਧਾਰੇ ਦੀ ਤੇ ਸੰਧਾਰਾ ਕੁੜੀਆਂ ਨੂੰ ਕਿਉਂ ਦਿੱਤਾ ਜਾਂਦਾ ਹੈ। ਅੱਗੇ ਆਪਾਂ ਕਹਾਣੀ ਵਿੱਚ ਸੁਣਦੇ ਹਾਂ ਕਿ ਸੰਧਾਰਾ ਸ਼ਰੀਕੇ ਵਿੱਚ ਫੋਕੀ ਠੁੱਕ ਬਣਾਉਣ ਲਈ ਹੁੰਦਾ ਹੈ ਤੇ ਜਾਂ ਫਿਰ ਭੈਣ ਭਰਾ ਦੇ ਪਿਆਰ ਲਈ ਹੁੰਦਾ ਹੈ। ਚਲੋ ਆਜੋ ਫਿਰ ਸੁਣਦੇ ਹਾਂ ਕਿਵੇਂ ਇੱਕ ਬੰਦੇ ਨੂੰ ਵੀਹ ਸਾਲਾਂ ਬਾਅਦ ਪਤਾ ਲੱਗਦਾ ਹੈ ਕਿ ਭਰਾ ਭੈਣ ਕੋਲ ਕਿਉਂ ਜਾਂਦਾ ਹੈ, ਜੋ ਸਾਰੀ ਉਮਰ ਹਿਸਾਬ ਕਿਤਾਬ ਹੀ ਲਾਉਂਦਾ ਰਿਹਾ ਜ਼ਿੰਦਗੀ ਦੀ ਦੌੜ ਵਿੱਚ ਤੇ ਆਪਸੀ ਪਿਆਰ ਵਾਲਾ ਰਿਸ਼ਤਾ ਕੋਈ ਰੱਖਿਆ ਹੀ ਨਾ। ਅੱਜ ਬੰਤ ਦੋ ਦਿਨਾਂ ਬਾਅਦ ਸੇਠ ਕੋਲ ਕੰਮ ਤੇ ਗਿਆ। ਨਿੱਕੀ ਮੋਟੀ ਗੱਲ ਤੇ ਛੁੱਟੀ ਨਹੀਂ ਕਰਦਾ ਬੰਤ। ਸੇਠ ਨੂੰ ਵੀ ਲੱਗਾ ਗੱਲ ਕੋਈ ਵੱਡੀ ਹੀ ਹੋਊ। ਬੰਤ ਨੇ ਸਾਈਕਲ ਲਾਇਆ ਸਟੈਂਡ ਤੇ, ਬਾਊ ਨੂੰ ਸਤਿ ਸ੍ਰੀ ਅਕਾਲ ਬਾਊ ਜੀ ਆਖ ਗੱਡੀ ਤੇ ਲੀੜਾ ਮਾਰਨ ਲੱਗ ਗਿਆ। ਬਾਊ ਕਹਿੰਦਾ, ਲੀੜੇ ਤੇ ਟਾਈਮ ਨਾ ਖਰਾਬ ਕਰ, ਗੱਡੀ ਕੱਢ, ਜਾਣਾ ਐ। ਆਪਣੀ ਡੀਲ ਵੱਡੀ ਐ ਪਾਰਟੀ ਨਾਲ, ਹੱਥੋਂ ਨਾ ਨਿਕਲ ਜੇ, ਤੁਰ ਪਾ ਛੇਤੀ। ਗੱਡੀ ਕੱਢੀ ਭਜਾਤੀ, ਵਾਟ ਲੰਬੀ ਸੀ। ਬਾਊ ਨੇ ਗੱਲ ਤੋਰੀ, ਬੰਤ ਕੀ ਗੱਲ, ਦੋ ਦਿਨ ਲਾਤੇ, ਕੋਈ ਢਿੱਲਾ ਸੀ? ਕੰਮ ਤੇ ਨਹੀਂ ਆਇਆ, ਸੁੱਖ ਐ? ਤੇਰੇ ਤੋਂ ਬਿਨਾਂ ਮੇਰਾ ਹੋਰ ਬੰਦੇ ਨਾਲ ਜਾਣ ਨੂੰ ਜੀਅ ਨਹੀਂ ਕਰਦਾ। ਨਹੀਂ ਨਹੀਂ ਬਾਊ ਜੀ, ਖੈਰ ਐ, ਉਹ ਤਾਂ ਮੈਂ ਕੁੜੀ ਨੂੰ ਸੰਧਾਰਾ ਦੇਣ ਗਿਆ ਸੀ, ਦੂਰ ਐ ਬਾਹਲੀ, ਦੂਜਾ ਚਿਰ ਹੋ ਗਿਆ ਸੀ ਗਏ ਨੂੰ, ਮੈਂ ਕਿਹਾ ਰਾਤ ਰਹਿ ਆਵਾਂ, ਤਾਂ ਲੱਗ ਗਏ ਦੋ ਦਿਨ। ਬਾਊ ਨੂੰ ਬੰਤ ਦੀ ਗੱਲ ਰੜਕੀ। ਮਨ 'ਚ ਲੱਗਾ ਆਹ ਦੋ ਛੁੱਟੀਆਂ ਨਜਾਇਜ਼ ਕਰ ਗਿਆ। ਬੋਲਿਆ, ਕੀ ਦੇ ਆਇਆ? ਦੇਣਾ ਤਾਂ ਕੀ ਹੁੰਦਾ ਬਾਊ ਜੀ, ਗਰੀਬਾਂ ਨੇ ਚਾਰ ਕਿੱਲੋ ਬਿਸਕੁਟ ਸੀ, ਸੌ ਰੁਪਈਆ ਦੇ ਤਾ। ਸੇਠ ਹੱਸਿਆ। ਉਹਨੂੰ ਐਂ ਲੱਗਾ ਜਿਵੇਂ ਉਹਨੂੰ ਬੰਤ ਵਰਗਿਆਂ ਦੀ ਗਰੀਬੀ ਦਾ ਰਾਜ਼ ਪਤਾ ਲੱਗ ਗਿਆ ਹੋਵੇ। ਕਹਿੰਦਾ, ਤਿੰਨ ਚਾਰ ਸੌ ਦਾ ਤੇਲ ਫੂਕਤਾ ਹੋਊ, ਚਾਰ ਹਜ਼ਾਰ ਦੀਆਂ ਦੋ ਦਿਹਾੜੀਆਂ, ਹਜ਼ਾਰ ਹਜ਼ਾਰ ਦੀਆਂ ਦੋ ਦਿਹਾੜੀਆਂ ਛੱਡੀਆਂ, ਚਾਰ ਸੌ ਦੇ ਬਿਸਕੁਟ ਵੀ ਹੋਣਗੇ, ਸੌ ਦਿੱਤਾ ਵੀ ਹੋਊ, ਪੰਜ ਸੌ ਉਹਨਾਂ ਦਾ ਵੀ ਲੱਗ ਗਿਆ ਹੋਊ। ਐਦੇ ਨਾਲੋਂ ਹਜ਼ਾਰ ਰੁਪਏ ਗੂਗਲ ਪੇ ਕਰ ਦਿੰਦਾ, ਨਾਲੇ ਭਕਾਈ ਬਚਦੀ, ਨਾਲੇ ਹਜ਼ਾਰ ਪੰਦਰਾਂ ਸੌ ਦੋਨਾਂ ਧਿਰਾਂ ਦਾ ਬਚ ਜਾਂਦਾ। ਬੰਤ ਬਾਊ ਵੱਲ ਝਾਕਿਆ, ਬਾਊ ਜੀ, ਰਿਸ਼ਤੇ ਕਾਰੋਬਾਰ ਨਹੀਂ ਹੁੰਦੇ, ਕਮਾਈ ਹੁੰਦੇ ਐ, ਇਹ ਸਾਂਭਣੇ ਪੈਂਦੇ ਐ। ਜੇ ਮੈਂ ਹਜ਼ਾਰ ਪਾ ਵੀ ਦਿੰਦਾ, ਫਿਰ ਹਜ਼ਾਰ ਨਾਲ ਕਿਹੜਾ ਗਰੀਬੀ ਨਿਕਲ ਜਾਂਦੀ ਕੁੜੀ ਦੀ, ਨਾਲੇ ਬਚਦੇ ਹਜ਼ਾਰ ਨਾਲ ਮੇਰੀ ਨਿਕਲ ਜਾਂਦੀ। ਇਹ ਤਾਂ ਕੁੜੀ ਦੇ ਸ਼ਰੀਕੇ ਕਬੀਲੇ 'ਚ ਦੱਸਣਾ ਹੁੰਦਾ ਏ, ਸਾਡੀ ਵਿਆਹੀ ਐ, ਸਿੱਟੀ ਨੀ, ਕੱਢੀ ਨੀ ਘਰੋਂ, ਹੈਗੇ ਆ ਮਗਰ ਇਹਦੇ ਦੁੱਖ ਦਾ ਸੁੱਖ ਦਾ ਪੁੱਛਣ ਆਲੇ, ਇਹ ਤਾਂ ਦੱਸਣ ਜਾਣਾ ਹੁੰਦਾ ਏ, ਵਸਦੇ ਆ ਪੇਕੇ।
ਜਦੋਂ ਜਿਉਂਦੇ ਦਿਸਣਾ ਹੋਵੇ ਉਦੋਂ ਬਾਊ ਜੀ ਹਿਸਾਬ ਕਿਤਾਬ ਨਹੀਂ ਕਰੀਦਾ। ਇੱਕ ਗੱਲ ਹੋਰ ਆ ਬਾਊ ਜੀ, ਜਿਨ੍ਹਾਂ ਧੀਆਂ ਦਾ ਕੋਈ ਹੁੰਦਾ ਨਹੀਂ ਮਾਪਾ ਪੇਕਾ, ਉਹਨਾਂ ਨਾਲੋਂ ਵੀ ਜ਼ਿਆਦਾ ਦੁੱਖ ਉਹ ਧੀਆਂ ਨੂੰ ਹੁੰਦਾ ਜਿਨ੍ਹਾਂ ਦੇ ਹੁੰਦੇ ਸੁੰਦੇ ਨਹੀਂ ਜਾਂਦਾ ਕੋਈ। ਬਾਊ ਪੱਥਰ ਹੋ ਗਿਆ ਸੁਣ ਕੇ, ਹੁੰਗਾਰਾ ਵੀ ਨਾ ਭਰੇ। ਅੱਜ ਬੰਤ ਬਾਊ ਨੂੰ ਆਪਣੇ ਤੋਂ ਅਮੀਰ ਲੱਗਾ। ਕਿਹਾ, ਗੱਡੀ ਰੋਕ, ਮੈਨੂੰ ਦੱਸ ਕਿੱਥੋਂ ਮਿਲੂ ਸੰਧਾਰਾ? ਬਾਊ ਜੀ, ਪਾਰਟੀ ਨਿਕਲ ਜਾਊ ਹੱਥ ਚੋਂ। ਯਾਰ ਦਫ਼ਾ ਕਰ ਪਾਰਟੀ, ਇੱਥੇ ਰਿਸ਼ਤੇ ਨਿਕਲ ਗਏ ਹੱਥੋਂ ਪਤਾ ਨਹੀਂ ਕਿੰਨੇ। ਕਿੰਨਾ ਚਿਰ ਹੋ ਗਿਆ ਪਤਾ ਹੀ ਨਹੀਂ ਲਿਆ ਛਿੰਦੀ ਦਾ ਵੀਹ ਸਾਲਾਂ 'ਚ। ਤੂੰ ਸੰਧਾਰਾ ਲੈ, ਕਿੱਥੋਂ ਮਿਲਦਾ, ਸਿੱਧੀ ਕਰ ਗੱਡੀ ਆਪਣੀ ਛਿੰਦੀ ਦੇ ਪਿੰਡ ਨੂੰ। ਬਾਊ ਜੀ, ਦੂਰ ਬਾਹਲੀ ਐ। ਬੰਤ ਨੇ ਚੈੱਕ ਕੀਤਾ ਬਾਊ ਨੂੰ। ਵਾਟਾਂ ਰਿਸ਼ਤੇ ਥੋੜ੍ਹੀ ਤੋੜ ਸਕਦੀ ਐਂ, ਤੂੰ ਛੇਤੀ ਚੱਲ, ਆਪਾਂ ਵੀਹ ਸਾਲ ਲੇਟ ਆਂ। ਫੋਨ ਦੀ ਘੰਟੀ ਵੱਜੀ, ਬਾਊ ਨੇ ਫੋਨ ਚੱਕਿਆ। ਬਾਊ ਨੇ ਜਵਾਬ ਦੇ ਤਾ, ਪਾਰਟੀ ਨੂੰ ਕਹੋ ਬਾਊ ਸੰਧਾਰਾ ਦੇਣ ਚੱਲਿਆ ਆਪਣੀ ਭੈਣ ਨੂੰ। ਤਿੰਨ ਦਿਨ ਲੱਗਣਗੇ, ਵਾਟ ਦੂਰ ਐ, ਆ ਕੇ ਮਿਲਾਂਗੇ। ਮੈਨੂੰ ਉਮੀਦ ਹੈ ਕਿ ਤੁਹਾਨੂੰ ਕਹਾਣੀ ਵਧੀਆ ਲੱਗੀ ਹੋਊਗੀ। ਲਾਈਕ ਜ਼ਰੂਰ ਕਰਨਾ, ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।